ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਸਲਾ ਜੀ ਸਮਾਜ ਦੇ ਨਾਲ ਸੰਬੰਧਿਤ ਜਿਹੜੇ ਅਹ, ਸ਼ਹਿਰ ਅੰਮ੍ਰਿਤਸਰ ਦੇ ਸ਼ਹਿਰੀ ਅਤੇ ਦਿਹਾਤੀ ਥਾਣਿਆਂ ਦੇ ਵਿੱਚ ਜਿਹੜੇ ਮਸਲੇ ਸੀਗੇ, ਔਰ ਇੱਕ ਸਭ ਤੋਂ ਜਿਹੜਾ ਦੋ ਮੇਨ ਮਸਲੇ ਆ ਸਾਡੇ, ਇੱਕ ਤੇ ਜਿਹੜਾ ਟੀਵੀ ਸੀਰੀਅਲ ਕਲਰ ਤੇ ਜਿਹੜਾ ਚੈਨਲ ਚੱਲਦਾ ਵਾ ਮੇਗਾ ਬਰਸੇ, ਉਹਦੇ ਵਿੱਚ ਜਿਹੜਾ ਗੁਰਮਤਿ ਮਰਿਆਦਾ ਦਾ ਜਿਹੜਾ ਅਹ, ਖੰਡਨ ਕੀਤਾ ਗਿਆ ਵਾ, ਉਹਦੇ ਸੰਬੰਧ ਵਿੱਚ ਜਿਹੜੀ ਦਰਖਾਸਤ ਦਿੱਤੀ ਸੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਔਰ ਦੂਸਰਾ ਮਸਲਾ ਜਿਹੜਾ ਵਾ ਥਾਣਾ ਮਜੀਠਾ ਵਿਖੇ ਅਹ, ਇੱਕ ਪੁਲਿਸ ਮੁਲਾਜ਼ਮ ਆ ਵਿਲੀਅਮ ਮਸੀਹ ਕਰਕੇ, ਉਹਦੇ ਵੱਲੋਂ ਸਾਡੇ ਸਮਾਜ ਦਾ ਲੜਕਾ ਵਾ ਜੋ ਮਾਲਾਧਾਰੀ ਸੀਗਾ ਔਰ ਪੂਜਾ ਪਾਠ ਕਰਦਾ ਵਾ ਅ, ਵਾਲਮੀਕੀ ਆਸ਼ਰਮ ਤੇ, ਔਰ ਨਾਲ ਕੁੱਟਮਾਰ ਕੀਤੀ ਗਈ ਆ।
ਜਿਹੜਾ ਅੱਜ ਦਾ ਮੁੱਦਾ ਵਾ।
ਅ, ਜੈ ਵਾਲਮੀਕੀ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਅ, ਅੱਜ ਮਸਲਾ ਜੀ ਅ, ਸਮਾਜ ਦੇ ਨਾਲ ਸੰਬੰਧਿਤ ਜਿਹੜੇ ਕਾਫੀ ਸਮੇਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਦਿਹਾਤੀ ਅਤੇ ਸ਼ਹਿਰੀ ਦੇ ਵਿੱਚ, ਅੱਜ ਅਸੀਂ ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ। ਔਰ ਮੇਨ ਜੋ ਦੋ ਮਸਲੇ ਸਾਡੇ ਆ, ਇੱਕ ਤੇ ਜਿਹੜਾ ਕਲਰਸ ਚੈਨਲ ਤੇ ਜਿਹੜਾ ਸੀਰੀਅਲ ਆ ਰਿਹਾ ਵਾ ਮੇਗਾ ਬਰਸੇ ਕਰਕੇ, ਉਹਦੇ ਵਿੱਚ ਗੁਰਮਤਿ ਮਰਿਆਦਾ ਜਿਹੜਾ ਖੰਡਨ ਕੀਤਾ ਗਿਆ ਵਾ, ਨਕਲੀ ਗੁਰਦੁਆਰਾ ਸਾਹਿਬ ਦਾ ਅ, ਉੱਥੇ ਸੈੱਟ ਲਾਇਆ ਗਿਆ ਵਾ ਔਰ ਨਕਲੀ ਆਨੰਦ ਕਾਰਜ ਜਿਹੜੇ ਉਹ ਫਿਲਮਾਏ ਗਏ ਆ। ਔਰ ਸਾਰੇ ਆਪਾਂ ਜਾਣਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਅ, ਨਕਲੀ ਆਨੰਦ ਕਾਰਜ ਜਾਂ ਨਕਲੀ ਗੁਰਦੁਆਰਾ ਸਾਹਿਬ ਦਾ ਜਿਹੜਾ ਸੈੱਟ ਲਾਉਣ ਦੀ ਜਿਹੜੀ ਸਖਤ ਮਨਾਹੀ ਕੀਤੀ ਗਈ ਸੀਗੀ, ਉਸ ਦੇ ਬਾਵਜੂਦ ਵੀ ਕਲਰ ਚੈਨਲ ਨੇ ਜਿਹੜਾ ਉਹ ਸੈੱਟ ਲਾ ਕੇ ਅ, ਗੁਰਮਤਿ ਮਰਿਆਦਾ ਦਾ ਖੰਡਨ ਕੀਤਾ ਵਾ। ਔਰ ਅਸੀਂ ਡੀਸੀਪੀ ਸਾਹਿਬ ਨੂੰ ਇਹਦੀ ਕੰਪਲੇਂਟ ਕੀਤੀ ਸੀ, ਜਿਸ 'ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਦੂਸਰਾ ਮਸਲਾ ਜਿਹੜਾ ਵਾ ਅ, ਥਾਣਾ ਮਜੀਠਾ ਦੇ ਹਲਕੇ ਦੇ ਪੈਂਦਾ ਵਾ, ਰਾਜਨ ਮਸ- ਅ, ਰਾਜਨ ਸਿੰਘ ਜੋ ਸਾਡਾ ਵਰਕਰ ਆ ਔਰ ਉਹ ਵਾਲਮੀਕੀ ਆਸ਼ਰਮ ਤੇ ਬਹੁਤ ਅ, ਲੜਕਾ ਸੇਵਾ ਕਰਦਾ ਵਾ ਔਰ ਮਾਲਾ ਉਹਨੇ ਪਹਿਨੀ ਹੋਈ ਸੀਗੀ, ਔਰ ਰਾਤ ਨੂੰ ਅ, ਅ, ਜਿਹੜਾ ਵਿਲੀਅਮ ਮਸੀਹ ਆ ਉਹ ਆਪਣੀ ਅ, ਪੁਲਿਸ ਦੀ ਵਰਦੀ ਵਿੱਚ, ਕਿਉਂਕਿ ਮੁਲਾਜ਼ਮ ਆ, ਔਰ ਆਪਣੇ ਜਿਹੜੇ ਉਹਦੇ ਬੇਟਾ ਜਿਹੜਾ ਉਹਦਾ ਵਿਜੇ ਮਸੀਹ ਆ, ਉਹਦੇ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਦੇ ਨਾਲ ਆ ਕੇ ਅ, ਰਾਜਨ ਰਾਜਨ ਦੇ ਨਾਲ ਜਿਹੜੀ ਉਹਨੇ ਮਾਰਕੁੱਟ ਕੀਤੀ ਆ ਔਰ ਉਹਦੀ ਉਹਨੂੰ ਜਾਤੀ ਸੂਚਕ ਸ਼ਬਦ ਕਹੇ ਆ ਔਰ ਉਹਦੀ ਜਿਹੜੀ ਮਾਲਾ ਤੋੜੀ ਗਈ ਆ। ਔਰ ਇਸ ਸੰਬੰਧ ਵਿੱਚ ਵੀ ਜਿਹੜੀ ਦਰਖਾਸਤਾਂ ਕਾਫੀ ਸਮੇਂ ਤੋਂ ਪੈਂਡਿੰਗ ਸੀਗੀਆਂ ਔਰ ਜਿਸ 'ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀਗੀ, ਕਿਉਂਕਿ ਉਹ ਖੁਦ ਜਿਹੜਾ ਵਿਲੀਅਮ ਮਸੀਹ ਆ ਉਹ ਖੁਦ ਮੁਲਾਜ਼ਮ ਸੀਗਾ। ਇਸ ਕਰਕੇ ਜਿਹੜਾ ਪ੍ਰਸ਼ਾਸਨ ਜਿਹੜਾ ਕਾਰਵਾਈ ਕਰਨ ਤੋਂ ਕੰਨੀ ਕਤਰਾ ਰਿਹਾ ਸੀਗਾ। ਇਸ ਸੰਬੰਧ ਵਿੱਚ ਅੱਜ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤੀ ਹੈ ਕਿ ਜਲਦ ਤੋਂ ਜਲਦ ਇਹ ਦੋਸ਼ੀਆਂ 'ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਿਤੀ ਬਾਈ ਸੱਤ ਦੋ ਹਜ਼ਾਰ ਚੌਵੀ ਨੂੰ ਡੀਆਈਜੀ ਸਾਹਿਬ ਬਾਰਡਰ ਰੇਂਜ ਦਾ ਜਿਹੜਾ ਜਥੇਬੰਦੀਆਂ ਵੱਲੋਂ ਜਿਹੜਾ ਘਿਰਾਵ ਕੀਤਾ ਜਾਏਗਾ ਔਰ ਜਿਹੜੀ ਵੀ ਪ- ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਨਿਰਮਲ ਸਿੰਘ ਨਿਹੰਗ ਸਿੰਘ, ਜਥੇਬੰਦੀ ਤਰਨਾ ਦਲ। ਸਾਡੇ ਵੱਲੋਂ ਇੱਕ ਡਰਾਮਾ ਚੱਲ ਰਿਹਾ ਵਾ ਜੀ ਆਪਣਾ ਟੈਲੀਵਿਜ਼ਨ ਤੇ ਮੇਘਾ ਮੇਘਾ ਵਰਸੇ, ਉਹਦੇ ਵਿੱਚ ਖੰਡਨ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ, ਤੇ ਜਿਨ੍ਹਾਂ ਜਿਨ੍ਹਾਂ ਨੇ ਕੀਤਾ, ਪਾਠੀ ਸਿੰਘ ਹੋਣ ਜੋ ਵੀ, ਉਹ ਜਿੰਨੇ ਜਿੰਨੇ ਵੀ ਹੈਗੇ ਆ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ 'ਤੇ ਪਰਚਾ ਹੋਣਾ ਚਾਹੀਦਾ। ਬਾਈ ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਇਸ ਖਿਲਾਫ, ਜੇ ਨਹੀਂ ਕਾਰਵਾਈ ਕੋਈ ਕੀਤੀ ਜਾਂਦੀ। ਤੇ ਪੱਤਰ ਦਿੱਤਾ ਜੀ, ਵੇਖੋ ਕੀ ਕਰਦੇ ਹੁਣ, ਕੀ ਸਾਨੂੰ ਇਹ ਸੰਯੋਗ ਕਰਦੇ ਸਾਡਾ। ਅਸੀਂ ਮੰਗ ਪੱਤਰ ਦਿੱਤਾ ਉਹਨਾਂ ਨੂੰ ਵੀ ਬਾਈ ਤਰੀਕ ਨੂੰ ਅਸੀਂ ਧਰਨਾ ਲਾਵਾਂਗੇ ਨਹੀਂ ਤੇ। ਆ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਸੰਨੀ ਨਾਥ। ਅੱਜ ਜੀ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿਉਂਕਿ ਜੋ ਸਾਡੇ ਮਸਲੇ ਬਹੁਤ ਹੀ ਦਿਨਾਂ ਤੋਂ ਪੈਂਡਿੰਗ ਚੱਲਦੇ ਪਏ ਨੇ। ਇੱਕ ਮੇਗਾ ਬਰਸੇ ਜੋ ਸੀਰੀਅਲ ਚੱਲਦਾ ਪਿਆ, ਜੋ ਚ ਗੁਰ ਗੁਰਮਰਿਆਦਾ ਦਾ ਖੰਡਨ ਕੀਤਾ ਗਿਆ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਉਹ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਾਰਵਾਈ ਹੁੰਦੀ, ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਇੱਕ ਸਾਡੇ ਮਜੀਠੇ ਵਿੱਚ ਨਾਗ ਖੁਰਦ ਵਿੱਚ ਮਸਲਾ ਚੱਲਦਾ ਪਿਆ, ਰਾਜਨ ਸਿੰਘ ਜੀ ਜੋ ਸਾਡੇ ਭਰਾ ਨੇ, ਇਹਨਾਂ ਦੀ ਉੱਥੇ ਮਾਲਾ ਤੋੜੀ ਗਈ ਹੈ ਵਿਲੀਅਮ ਸੀ ਵੱਲੋਂ। ਹਜੇ ਤੱਕ ਉਹਨਾਂ ਤੇ ਵੀ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਗਈ। ਨਾ ਕਾਰਵਾਈ ਹੋਣ ਦਾ ਕਾਰਨ ਇਹ ਕਿਉਂਕਿ ਉਹ ਖੁਦ ਮੁਲਾਜ਼ਮ ਹੈ, ਮੁਲਾਜ਼ਮ ਹੋ ਕੇ ਉਹ ਮੁਲਾਜ਼ਮ ਦੀ ਸੌਂਦਾ ਪਿਆ, ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਨੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਬਾਰਡਰ ਰੇਂਜ ਆਈਜੀ ਸਾਹਿਬ ਦਾ ਘਿਰਾਓ ਕਰਾਂਗੇ ਬਾਈ ਤਰੀਕ ਨੂੰ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।